ਜਾਓ।
ਮੈਂ ਸ਼ੇਅਰ ਕਰਦਾ।
ਹੈਲੋ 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 ਬਾਈ ਸਟੂਡੈਂਟ, ਸਵਾਗਤ ਹੈ ਵੀ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਅੱਜ ਤਾਂ ਕਹਿ ਸਕਦੇ ਆਪਾਂ ਇੱਕ ਪੰਜਾਬੀ ਦੇ ਵਿੱਚ ਸ਼ਬਦ ਹੁੰਦਾ ਖੱਜਲ ਖੁਆਰੀ, ਹੈ ਨਾ, ਉਹ ਕੰਮ ਹੋ ਰਿਹਾ ਅੱਜ ਆਪਣੇ ਨਾਲ। ਪੰਜ ਵਜੇ ਦੀ ਕਲਾਸ ਸੀ ਆਪਣੀ, ਸੋ ਪਤਾ ਨਹੀਂ ਕੋਈ ਨੈੱਟ ਦੀ ਪ੍ਰੋਬਲਮ ਹੋ ਗਈ ਜਾਂ ਇੱਕ ਨਵਾਂ ਆਪਾਂ ਪੀਸੀ ਲਿਆ ਸੀਗਾ ਉਹਦੇ ਵਿੱਚ ਕੋਈ ਪ੍ਰੋਬਲਮ ਆ ਗਈ, ਹੈ ਨਾ, ਸੋ ਉਹਦੇ ਕਰਕੇ ਕਲਾਸ ਨਹੀਂ ਲੱਗੀ, ਥੋੜ੍ਹਾ ਜਿਹਾ ਦਿਮਾਗ ਜਿਹਾ ਉਹ ਹੋ ਗਿਆ। ਸੋ ਚਲੋ ਬਈ ਸਟਾਰਟ ਕਰਦੇ ਆਪਣੇ ਅੱਜ ਦੀ ਕਲਾਸ। ਇਹ ਤੁਹਾਨੂੰ ਸਾਰਾ ਕੁਝ ਪਹਿਲਾਂ ਦੱਸ ਚੁੱਕੇ ਸੀ ਕਿ ਜਿਹੜੇ ਬੱਚੇ ਨਵੇਂ ਜੁੜੇ ਨੇ ਜਾਂ ਕੋਈ ਪੁਰਾਣੇ ਨੇ ਬਈ, ਜੇਕਰ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ ਤੁਸੀਂ WhatsApp group ਦੇ ਵਿੱਚ ਰਾਹੀਂ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਨੇਮ, ਸਬਜੈਕਟ, ਡਿਸਟ੍ਰਿਕਟ ਤੇ ਜੈਂਡਰ ਲਿਖ ਕੇ ਜਿਹੜਾ ਤੁਹਾਨੂੰ ਉੱਪਰ ਨੰਬਰ ਸ਼ੋ ਹੋ ਰਿਹਾ ਅਠਾਨਵੇਂ ਸੱਤ ਸਤਾਸੀ ਇੱਕੀ ਸੱਤ ਬਵੰਜਾ ਤੇ ਤੁਸੀਂ ਭੇਜ ਸਕਦੇ ਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ, ਗੁੱਡ ਈਵਨਿੰਗ, ਗੁੱਡ ਈਵਨਿੰਗ ਸਾਰਿਆਂ ਨੂੰ, ਠੀਕ ਹੈ ਬਈ। ਸੋ ਚਲੋ ਮੂਡ ਨੂੰ ਕਰੀਏ ਆਪਾਂ ਸੈੱਟ, ਕਰੀਏ ਆਪਣੀ ਦੀ ਕਲਾਸ ਸਟਾਰਟ। ਹਾਂ ਚਲੋ ਬਈ, ਫਸਟ ਕੁਐਸਚਨ ਹੈ, ਭਾਸ਼ਾ ਦੀ ਕਹਿੰਦੇ ਛੋਟੀ ਤੋਂ ਛੋਟੀ ਅਰਥ ਯੁਕਤ ਇਕਾਈ ਕਿਹੜੀ ਹੁੰਦੀ ਹੈ? ਆਪਾਂ ਗੱਲ ਕਰ ਰਹੇ ਸੀ ਪੰਜਾਬੀ ਦੀ ਕਲਾਸ ਚੱਲ ਰਹੀ ਸੀ ਆਪਾਂ, ਠੀਕ ਹੈ ਬਈ, ਹੁਣ ਇਹ ਨਹੀਂ ਚੱਲ ਰਿਹਾ, ਠੀਕ ਹੈ ਬਈ। ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥ ਯੁਕਤ ਇਕਾਈ ਕਿਹੜੀ ਹੈ? ਕਹਿੰਦੇ ਧੁਨੀ, ਸ਼ਬਦ, ਸ਼ਬਦਾਂ ਦਾ ਸ਼ਬਦਾਂਸ਼ ਜਾਂ ਉਪਵਾਕ। ਕਰੋ ਬਈ, ਕਰ ਦੋ ਬਈ ਆਨਸਰ, ਕਰ ਦੋ ਰਾਜੇ ਆਨਸਰ। ਸੋ ਇਹ ਕਲਾਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੇ ਕੋਈ ਬੱਚੇ ਪੀਐਸ ਟੈਟ ਦੀ ਤਿਆਰੀ ਕਰ ਰਹੇ ਨੇ, ਸੀ ਟੈਟ ਦੀ ਤਿਆਰੀ ਕਰ ਰਹੇ ਨੇ, ਮਾਸਟਰ ਗ੍ਰੇਡ ਦੀ ਤਿਆਰੀ ਕਰ ਰਹੇ ਨੇ, ਕਿਸੇ ਵੀ ਤਰ੍ਹਾਂ ਦੀ, ਚਾਹੇ ਤੁਹਾਡਾ ਪੇਪਰ ਸੈਂਟਰ ਲੈਵਲ ਦਾ, ਚਾਹੇ ਤੁਹਾਡਾ ਪੰਜਾਬ ਲੈਵਲ ਦਾ, ਕਿਉਂਕਿ ਹਰ ਇੱਕ ਪੇਪਰ ਦੇ ਵਿੱਚ ਜਿਹੜੀ ਪੰਜਾਬੀ ਹੈ ਉਹ ਲਾਜ਼ਮੀ ਹੈ, ਠੀਕ ਹੈ ਵੀ। ਸੋ ਹਰ ਇੱਕ ਬੱਚਾ ਇਸ ਨੂੰ ਸਰਬ ਸਾਂਝੀ ਕਲਾਸ ਕਰ ਸਕਦਾ ਹੈ, ਠੀਕ ਹੈ। ਸੋ ਜੇਕਰ ਕਲਾਸ ਪਸੰਦ ਆਉਂਦੀ ਹੈ ਤਾਂ ਲਾਈਕ ਕਰਨਾ। ਇੱਕ ਤੁਹਾਡੇ ਟੱਚ ਕਰਨ ਨਾਲ ਨਾ ਹੀ ਸਾਨੂੰ ਪੈਸੇ ਬਣਨ ਲੱਗੇ ਨੇ, ਨਾ ਹੀ ਕੋਈ ਜ਼ਿਆਦਾ ਹਨਾ ਤਰੱਕੀ ਹੋਣ ਲੱਗੀ ਇਸ, ਠੀਕ ਹੈ ਬਈ। ਸੋ ਇੱਕ ਤੁਹਾਡਾ ਪਿਆਰ ਹੁੰਦਾ ਕਿ ਜੇਕਰ ਕਿਸੇ ਨੂੰ ਕਲਾਸ ਪਸੰਦ ਆਉਂਦੀ ਤਾਂ ਜਾਂਦਾ ਜਾਂਦਾ ਉਹ ਲਾਈਕ ਕਰ ਜਾਂਦਾ, ਠੀਕ ਹੈ ਬਈ। ਚਲੋ ਸੋ ਫਸਟ ਕੁਐਸਚਨ ਹੈ, ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਠੀਕ ਹੈ ਬਈ। ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਅਰਥਯੁਕਤ ਇਕਾਈ ਪੁੱਛਿਆ ਇੱਥੇ, ਠੀਕ ਹੈ ਬਈ। ਸੋ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਸ਼ਬਦ। ਪ੍ਰਯੋਗ ਜਾਂ ਵਰਤੋਂ ਦੇ ਆਧਾਰ ਤੇ ਕਹਿੰਦੇ ਜੇਕਰ ਆਪਾਂ ਗੱਲ ਕਰੀਏ, ਇੱਕ ਤਾਂ ਹੁੰਦਾ ਪ੍ਰਯੋਗ ਹੀ ਹੁੰਦਾ, ਇੱਕ ਇੱਕ ਹੁੰਦਾ ਵਰਤੋਂ। ਇਹਦੇ ਆਧਾਰ ਤੇ ਕਹਿੰਦੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਅੱਠ ਦੇ ਵਿੱਚ, ਦੋ ਦੇ ਵਿੱਚ, ਤਿੰਨ ਦੇ ਵਿੱਚ ਜਾਂ ਚਾਰ ਦੇ ਵਿੱਚ? ਕਰੋ ਵੀ ਆਨਸਰ।
ਕਰ ਦੋ ਬਈ ਆਨਸਰ। ਕਹਿੰਦੇ ma'am please C TET paper one Punjabi ਦਾ ਸਿਲੇਬਸ ਮਿਲ ਸਕਦਾ ਸੀ ਟੈਟ ਦਾ? ਕੋਈ ਨਾ ਰਾਜੇ, ਟੈਲੀਗ੍ਰਾਮ ਜਿਹੜਾ ਤੁਸੀਂ ਜੁਆਇਨ ਕਰ ਲਓ, ਉਹਦੇ ਵਿੱਚ ਪਾ ਦਾਂਗੇ, ਚਾਹੇ ਪੀ ਐਸ ਟੈਟ ਦਾ ਹੋਇਆ, ਚਾਹੇ ਸੀ ਟੈਟ ਦਾ ਹੋਇਆ, ਠੀਕ ਹੈ, ਮਿਲ ਜੂਗਾ ਤੁਹਾਨੂੰ। ਕਰ ਦੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਅੱਠ, ਠੀਕ ਹੈ ਬਈ, ਅੱਠ ਹੋਊਗਾ, ਅੱਠ। ਸਤਿ ਸ਼੍ਰੀ ਅਕਾਲ ਬਈ ਤਰਸੇਮ ਸਿੰਘ। ਸੋ ਇਹ ਪਤਾ ਕਿਹੜੇ ਨੇ ਰਾਜੇ? ਹੁਣ ਕੋਈ ਬੱਚਾ ਦੱਸ ਸਕਦਾ ਜਿਹੜੇ ਪ੍ਰਯੋਗ ਜਾਂ ਵਰਤੋਂ ਦੇ ਆਧਾਰ ਤੇ ਆਪਾਂ ਪੰਜਾਬੀ ਸ਼ਬਦ ਸ਼੍ਰੇਣੀ ਨੂੰ ਅੱਠ ਭਾਗਾਂ ਦੇ ਵਿੱਚ ਵੰਡਦੇ ਹਾਂ, ਉਹ ਅੱਠ ਕਿਹੜੀਆਂ ਨੇ? ਤੁਹਾਡਾ ਨਾਮ, ਪੜਨਾਮ, ਕਿਰਿਆ, ਵਿਸ਼ੇਸ਼ਣ, ਕਾਰਕ, ਕਾਰਕ ਨਹੀਂ ਉਹਦੇ ਵਿੱਚ ਆਉਂਦਾ ਨਾ, ਹੁੰਦਾ ਹੈ ਨਾ, ਹਾਂ। ਸੋ ਉਹ ਚੀਜ਼ਾਂ ਹੋ ਗਈਆਂ ਇਹ, ਠੀਕ ਹੈ ਬਈ। ਨਾਮ ਪੜਨਾਮ ਵਾਲੇ ਜਿਹੜੇ ਤੁਹਾਨੂੰ ਆਪਾਂ ਕਹਿ ਸਕਦੇ ਪੂਰੀ ਗ੍ਰਾਮਰ ਦੇ ਵਿੱਚ ਉਹ ਚੀਜ਼ਾਂ, ਠੀਕ ਹੈ। ਅੱਠ, ਇਹਨੂੰ ਅੱਠ ਭਾਗਾਂ ਦੇ ਵਿੱਚ ਵੰਡਿਆ ਜਾਂਦਾ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਪ੍ਰਯੋਗ ਦੇ ਆਧਾਰ ਤੇ ਕਹਿੰਦੇ ਪੰਜਾਬੀ ਸ਼ਬਦ ਸ਼੍ਰੇਣੀ ਨੂੰ ਅੱਠ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਹੁਣ ਜਿਹੜੇ ਪ੍ਰਯੋਗ ਦੇ ਆਧਾਰ ਤੇ ਆਪਾਂ ਪੰਜਾਬੀ ਸ਼ਬਦ ਸ਼੍ਰੇਣੀ ਨੂੰ ਅੱਠ ਭਾਗਾਂ ਦੇ ਵਿੱਚ ਵੰਡਦੇ ਹਾਂ, ਉਹਨਾਂ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਆ ਕੀ ਕਹਿੰਦੇ ਨੇ? ਸ਼ਬਦ ਬੋਧ ਕਹਿੰਦੇ ਨੇ, ਸ਼ਬਦ ਭੇਦ ਕਹਿੰਦੇ ਨੇ, ਭਾਸ਼ਾ ਕਹਿੰਦੇ ਨੇ ਜਾਂ ਬੋਲੀ ਕਹਿੰਦੇ ਨੇ? ਕਰੋ ਬਈ ਆਨਸਰ। ਸੋ ਕਲਾਸ ਨੂੰ ਤੁਸੀਂ ਸ਼ੇਅਰ ਨਹੀਂ ਕੀਤਾ, ਆਪਾਂ ਜਿੰਨੇ ਕੁ ਜਣੇ ਹੈਗੇ ਸੀ ਉਨੇ ਕੁ ਖੜੇ ਆ, ਹਨਾ। ਇਸ ਤੋਂ ਪਹਿਲਾਂ ਜਿਹੜੀ ਪਹਿਲਾ ਕਲਾਸ ਸੀ ਆਪਣੀ, ਉਹਦੇ ਵਿੱਚ ਆਪਾਂ ਵਧੀਆ ਜੁੜੇ ਸੀਗੇ, ਪਰ ਹੁਣ ਮੈਨੂੰ ਲੱਗਦਾ ਭੱਜ ਗਏ ਸਟੂਡੈਂਟ ਅੱਧੇ, ਹਨਾ, ਅੱਧੇ ਤਾਂ ਗਏ ਵੀ ਅੱਜ ਕਲਾਸ ਲੱਗਦੀ ਨਹੀਂ। ਸੋ ਪਰਸੋਂ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਕਿ ਸੰਡੇ ਵਾਲੇ ਦਿਨ ਆਪਣਾ ਆਫ ਹੁੰਦਾ, ਸੰਡੇ ਨੂੰ ਆਪਣੀ ਕਲਾਸਾਂ ਨਹੀਂ ਹੁੰਦੀਆਂ, ਠੀਕ ਹੈ ਬਈ। ਸੋ ਸੰਡੇ ਨੂੰ ਜੇਕਰ ਆਪਾਂ ਕਰਿਆ ਕਰਾਂਗੇ ਕਲਾਸਾਂ, ਤਾਂ ਜਿਹੜੀ ਕੋਈ ਕਹਿ ਸਕਦੇ ਮੈਰਾਥਨ, ਜਾਂ ਜਿਵੇਂ ਮੈਂ ਤੁਹਾਨੂੰ ਇੱਕ ਤੁਹਾਡੇ ਨਾਲ ਵਾਅਦਾ ਕੀਤਾ ਹੋਇਆ ਕਿ ਆਪਾਂ ਚਾਰਟ ਬਣਾ ਕੇ ਇਕਤਾਲੀ ਅੱਖਰੀ, ਪੈਂਤੀ ਅੱਖਰੀ, ਹੈ ਨਾ, ਉਹਦੇ ਉੱਪਰ ਡਿਸਕਸ ਕਰਾਂਗੇ। ਸੋ ਉਹ ਚੀਜ਼ਾਂ ਜਿਹੜੀਆਂ ਕੋਈ ਸਪੈਸ਼ਲ ਚੀਜ਼ਾਂ ਹੋਇਆ ਕਰਨਗੀਆਂ ਜਾਂ ਕੋਈ ਡਾਊਟ ਕਲੀਅਰ ਕਰਨੀ ਹੋਇਆ ਕਰਨੀ, ਉਹ ਆਪਾਂ ਸੰਡੇ ਨੂੰ ਕਰਿਆ ਕਰਾਂਗੇ, ਠੀਕ ਹੈ ਵੀ। ਸੋ ਸੰਡੇ ਨੂੰ ਵੈਸੇ ਆਪਣੀ ਕਲਾਸਾਂ ਸਾਰੀਆਂ ਆਫ ਹੁੰਦੀਆਂ ਨੇ। ਇੱਕ ਹੋਰ ਗੱਲ, ਜਿਹੜੇ ਬੱਚੇ ਪਰਸੋਂ ਮੈਨੂੰ ਪੁੱਛ ਰਹੇ ਸੀ ਕਿ ਮੈਡਮ ਜਿਹੜੀ ਸਾਡੀ ਸੀ ਸੀ ਦੀ ਸੀਡੀਪੀ ਦੀ ਕਲਾਸ ਹੈ, ਹਨਾ, ਉਹ ਕਦੋਂ ਸਟਾਰਟ ਹੋਣ ਜਾ ਰਹੀ ਹੈ? ਹੁਣ ਸੀਡੀਪੀ ਦੀ ਕਲਾਸ ਜਿਹੜੇ ਤੁਸੀਂ ਸੀ ਟੈਟ ਦੀ ਤਿਆਰੀ ਕਰ ਰਹੇ ਹੋ ਉਹਨਾਂ ਵਾਸਤੇ ਵੀ ਹੈ, ਪੀਐਸ ਟੈਟ ਦੀ ਤਿਆਰੀ ਕਰ ਰਹੇ ਹੋ ਤੁਸੀਂ ਉਹਨਾਂ ਵਾਸਤੇ ਵੀ ਹੈ, ਮਨੋਵਿਗਿਆਨ ਵੀ ਹਰ ਇੱਕ ਪੇਪਰ ਦੇ ਵਿੱਚ ਪੁੱਛੀ ਜਾਂਦੀ ਹੈ, ਹਨਾ। ਸੋ ਉਹ ਵੀ ਤੁਹਾਡੀ ਕਲਾਸਾਂ ਰਾਜੇ ਪਰਸੋਂ ਤੋਂ ਸਟਾਰਟ ਹੋ ਚੁੱਕੀਆਂ ਨੇ, ਠੀਕ ਹੈ ਵੀ। ਸਾਢੇ ਅੱਠ ਵਜੇ ਤੁਹਾਡੀ ਸੀਡੀਪੀ ਦੀ ਕਲਾਸ ਲੱਗਦੀ, ਸੋ ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ, ਠੀਕ ਹੈ। ਸੋ ਇਹਦਾ ਤੁਹਾਡਾ ਰਾਈਟ ਆਨਸਰ ਹੋਊਗਾ ਕੁਐਸਚਨ ਦਾ, ਆਪਾਂ ਗੱਲ ਕਰ ਰਹੀ ਸੀਗੀ ਸ਼ਬਦ ਭੇਦ, ਠੀਕ ਹੈ ਬਈ। ਸ਼ਬਦ ਭੇਦ ਵਿੱਚ ਤੁਸੀਂ ਏ ਕਰ ਰਹੇ ਹੋ, ਵਿੱਚ ਏ ਕਰ ਰਹੇ ਹੋ ਤੁਸੀਂ ਤਿੰਨ ਦਾ, ਬੀ ਕਰ ਰਹੇ ਹੋ ਜਾਂ ਏ ਕਰ ਰਹੇ ਹੋ ਬਈ?
ਸ਼ਬਦ ਬੋਧ ਜਾਂ ਸ਼ਬਦ ਭੇਦ? ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਤੁਹਾਡਾ ਬੀ ਬਣੂਗਾ, ਸ਼ਬਦ ਭੇਦ, ਠੀਕ ਹੈ। ਨੈਕਸਟ ਕੁਐਸਚਨ, ਕੁਐਸਚਨ ਨੰਬਰ ਚਾਰ ਤੇ ਆ ਗਏ ਆਪਾਂ। ਕਿਸੇ ਵਿਅਕਤੀ, ਸਥਾਨ, ਜੀਵ ਜਾਂ ਹਾਲਾਤ, ਜਦੋਂ ਆਪਾਂ ਗੱਲ ਕਰਦੇ ਹਾਂ ਕਿਸੇ ਵਿਅਕਤੀ ਬਾਰੇ, ਥਾਂ ਬਾਰੇ, ਜੀਵ ਬਾਰੇ, ਹਾਲਾਤ, ਹਾਲਾਤ ਕਿਹੜੇ ਚੱਲ ਰਹੇ ਹਨ, ਟਾਈਮ ਕਿਹੜਾ, ਗੁਣ ਜਾਂ ਉਹਦੇ ਭਾਵਾਂ ਬਾਰੇ, ਤਾਂ ਉਹਨਾਂ ਨੂੰ ਕੀ ਨਾਮ ਦਿੱਤਾ ਜਾਂਦਾ ਹੈਗਾ? ਕਰੋ ਬਈ ਆਨਸਰ। ਵਿਸ਼ੇਸ਼ਣ ਹੁੰਦੇ ਨੇ ਉਹ, ਕਿਰਿਆ ਹੁੰਦੀ ਹੈ, ਨਾਮ ਹੁੰਦਾ ਹੈ ਜਾਂ ਪੜਨਾਮ ਹੁੰਦਾ ਹੈ? ਅੱਜ ਤੁਹਾਡੀ ਵਿਆਕਰਨ ਦੇ ਨਾਲ ਚੱਲੂਗੀ ਕਲਾਸ, ਠੀਕ ਹੈ ਬਈ। ਪੈਟਰਨ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਫਸਟ ਕੁਐਸਚਨ ਤੋਂ ਹੀ ਵੀ ਆਪਣੀ ਕਲਾਸ ਕਾਹਦੇ ਨਾਲ ਜਾਊਗੀ ਅੱਜ, ਠੀਕ ਹੈ। ਸੋ ਵਿਆਕਰਨ ਦੇ ਨਾਲ ਚੱਲੂਗੀ। ਸੋ ਵਿਆਕਰਨ ਤਾਂ ਸਾਰਿਆਂ ਨੂੰ ਆਉਣੀ ਚਾਹੀਦੀ ਹੈ। ਸਿੱਟੋ ਫਿਰ ਜਲਦੀ ਜਲਦੀ ਆਨਸਰ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ, ਵੈਰੀ ਗੁੱਡ, ਸੀ, ਸੀ ਹੋਊਗਾ, ਠੀਕ ਹੈ ਬਈ। ਨਾਮ। ਕਿਸੇ ਵਿਅਕਤੀ ਦੀ ਗੱਲ ਕਰਦੇ ਜਦੋਂ ਆਪਾਂ ਵੀ ਆਪਾਂ ਉਹ ਬੰਦੇ ਦੀ ਗੱਲ ਕਰ ਰਹੇ ਹਾਂ, ਥਾਂ ਦੀ ਗੱਲ ਕਰ ਰਹੇ ਹਾਂ ਵੀ ਉੱਥੇ ਜਾਣਾ ਆਪਾਂ ਨੇ, ਹਨਾ, ਜੀਵ ਦੀ ਗੱਲ ਕਰ ਰਹੇ ਹਾਂ, ਹਾਲਾਤ ਦੀ ਕਰ ਰਹੇ ਹਾਂ, ਗੁਣ ਦੀ ਕਰ ਰਹੇ ਹਾਂ, ਭਾਵ ਦੀ ਕਰ ਰਹੇ ਹਾਂ। ਸੋ ਇਹਦਾ ਰਾਈਟ ਆਨਸਰ ਹੋਊਗਾ ਸੀ। ਨੈਕਸਟ ਕੁਐਸਚਨ ਦੇਖੋ, ਨਾਮ ਦੀਆਂ ਕਹਿੰਦੇ ਕਿੰਨੀਆਂ ਕਿਸਮਾਂ ਨੇ? ਹੁਣ ਇਹ ਦੇਖਣ ਨੂੰ ਨਾ ਬਹੁਤ ਛੋਟਾ ਜਿਹਾ ਕੁਐਸਚਨ ਲੱਗਦਾ, ਅੱਧੇ ਪਤਾ ਕੀ ਕਹਿਣਗੇ, ਇਹ ਤਾਂ ਬਹੁਤ ਹੀ ਸੌਖਾ ਹੈ, ਸੌਖਾ ਕਰਾਉਂਦੇ ਨੇ ਲਾਹੌਰ ਉੱਥੇ ਉਹ ਚੈਨਲ ਵਾਲੇ ਤਾਂ ਇੰਨਾ ਸੌਖਾ ਕਰਾਉਂਦੇ ਨੇ, ਇਹੀ ਪੁੱਛੇ ਨਾਮ ਕੀ ਹੁੰਦਾ। ਅੱਧੇ ਤਾਂ ਨਾ ਪਿਛਲੇ ਵਾਰ ਪੰਜਾਬੀ ਦੇ ਵਿੱਚ ਜਦੋਂ ਕੁਐਸਚਨ ਆਇਆ, ਅੱਧਿਆਂ ਤੋਂ ਜ਼ਿਆਦਾ ਦਾ ਗਲਤ ਗਿਆ। ਇਹ ਕਿਉਂ ਗਿਆ? ਕਿਉਂਕਿ ਓਵਰ ਸਮਾਰਟ ਬਣ ਜਾਂਦੇ ਆਪਾਂ, ਆਪਾਂ ਨੂੰ ਪਤਾ ਐ ਹੁੰਦਾ ਵੀ ਆਪਾਂ ਨੂੰ ਆਉਂਦਾ ਸਾਰਾ ਕੁਝ, ਪਰ ਉੱਥੇ ਜਾ ਕੇ ਪਤਾ ਲੱਗਦਾ ਜਦੋਂ ਚੱਕ ਕੇ ਆਪਾਂ ਗਲਤ ਲਾਏ ਹੁੰਦੇ। ਅੱਧੇ ਤੇ ਛੇ ਪ੍ਰਕਾਰ ਦੇ ਲਾਏ ਆਉਂਦੇ ਨੇ, ਅੱਠ ਦੇ ਲਾਏ ਆਉਂਦੇ ਨੇ, ਵਿੱਚ ਵਿੱਚ ਇਹੋ ਜਿਹੇ ਹੈਗੇ ਨੇ ਸੱਤ ਦੇ ਵੀ ਲਾਏ ਆਉਂਦੇ ਨੇ ਨਾ। ਪਰ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਪੰਜ ਪ੍ਰਕਾਰ ਦਾ, ਠੀਕ ਹੈ। ਹੁਣ ਇਹ ਮੰਨ ਕੇ ਚੱਲੋ ਜਿਹੜੀ ਗ੍ਰਾਮਰ ਆ ਬਸ ਉਹਨੂੰ ਇੰਨੀ ਰੱਟੇ ਲਾਉਣੇ ਵੀ ਨਾਮ ਪੰਜ ਦਾ ਹੋ ਗਿਆ, ਪੜਨਾਮ ਛੇ ਦਾ ਹੋ ਗਿਆ ਨਾ। ਸੋ ਪੰਜ ਦੀਆਂ ਪੰਜ ਤੇ ਛੇ ਦੀਆਂ ਛੇ ਕਿਸਮਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕੀ ਪੁੱਛਿਆ ਉਹ, ਕੀ ਡਿਟੇਲ ਦੇ ਵਿੱਚ ਗੱਲ ਕਰਨੀ ਚਾਹ ਰਿਹਾ ਉਹ, ਠੀਕ ਹੈ। ਇਹ ਨਹੀਂ ਬਸ ਕਰਨਾ ਹੈਗਾ ਆਮ ਨਾਮ ਹੋ ਗਿਆ, ਖਾਸ ਹੋ ਗਿਆ, ਠੀਕ ਹੈ ਵੀ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਠੀਕ ਹੈ ਵੀ, ਸੀ। ਨੈਕਸਟ ਕੁਐਸਚਨ ਦੇਖੋ, ਕਿਹੜਾ ਸ਼ਬਦ ਕਹਿੰਦੇ ਉਹ ਕਿਹੜਾ ਸ਼ਬਦ ਜਿਹੜਾ ਨਾਮ, ਪੜਨਾਮ, ਵਿਸ਼ੇਸ਼ਣ, ਵਿਸ਼ੇਸ਼ਣ ਸ਼ਬਦ, ਉਹ ਕਿਹੜਾ ਸ਼ਬਦ ਹੈ ਜਿਹੜਾ ਨਾਮ, ਪੜਨਾਮ ਤੇ ਵਿਸ਼ੇਸ਼ਣ ਵਾਕ ਦੇ ਦੂਜੇ ਸ਼ਬਦ ਨਾਲ ਸੰਬੰਧ ਸਪਸ਼ਟ ਕਰਦਾ? ਕਹਿਣ ਦਾ ਮਤਲਬ ਕੀ ਹੈ? ਇੱਕ ਦੂਸਰੇ ਨਾਲ ਜਿਹੜਾ ਸੰਬੰਧ ਦੱਸਦਾ ਉਹ ਕਿਹੜਾ ਹੈਗਾ, ਉਹਨੂੰ ਕੀ ਆਖਦੇ ਨੇ? ਯੋਜਕ ਹੋ ਗਿਆ ਤੁਹਾਡਾ, ਸੰਬੰਧਕ ਹੋ ਗਿਆ, ਵਿਸਮਕ ਹੋ ਗਿਆ ਜਾਂ ਵਿਸ਼ੇਸ਼ਣ ਹੋ ਗਿਆ। ਕਰੋ ਬਈ ਆਨਸਰ। ਚਾਰ ਆਪਸ਼ਨਾਂ ਦੇ ਵਿੱਚੋਂ ਉਹ ਯੋਜਕ ਹੋਊਗਾ, ਸੰਬੰਧਕ ਹੋਊਗਾ, ਵਿਸਮਕ ਹੋਊਗਾ ਜਾਂ ਵਿਸ਼ੇਸ਼ਣ ਹੋਊਗਾ। ਹੁਣ ਇਹ ਮੰਨ ਕੇ ਚੱਲੋ ਜਿਹੜੀ ਅੱਜ ਵਾਲੀ ਕਲਾਸ ਆ, ਤੁਹਾਨੂੰ ਇਹ ਤੇ ਇਹ ਸਿੱਖਿਆ ਲੈਣੀ ਚਾਹੀਦੀ ਹੈ ਵੀ ਜਿਹੜੇ ਬੱਚੇ ਨੂੰ ਈਜ਼ੀ ਤੌਰ ਤੇ ਮੰਨਦੇ ਨਾ ਵੀ ਪੰਜਾਬੀ ਵਿਆਕਰਨ ਤਾਂ ਬਹੁਤ ਹੀ ਸੌਖੀ ਹੈ, ਮੈਨੂੰ ਪਤਾ ਵੀ ਹਾਂ ਭਾਈ ਵਿਸ਼ੇਸ਼ਣ ਅੱਠ ਦਾ ਹੁੰਦਾ ਹੈ, ਕਾਰਕ ਅੱਠ ਦਾ ਹੁੰਦਾ ਨਾ, ਪਰ ਪੇਪਰ ਦੇ ਵਿੱਚ ਜਾ ਕੇ ਚੀਕਾਂ ਨਿਕਲ ਜਾਂਦੀਆਂ ਨੇ ਉੱਥੇ।
ਠੀਕ ਹੈ। ਜਦੋਂ ਉਹ ਵਿੱਚੋਂ ਪੁੱਛਦੇ ਨੇ ਨਾ ਪ੍ਰਸ਼ਨ ਬਣਾ ਕੇ ਵੀ ਆਹ ਦੱਸੋ ਇਹ ਕਿਰਿਆ ਕੀ ਹੈ ਜਾਂ ਉਹ ਕੀ ਕਰ ਰਿਹਾ, ਕੁਐਸਚਨ ਇਹ ਜਦੋਂ ਦਿਮਾਗ ਫਿਰ ਜਾਂਦਾ ਜਾ ਕੇ, ਹੈ ਨਾ। ਹੁਣ ਇਹ ਤਾਂ ਮੈਂ ਤੁਹਾਨੂੰ ਈਜ਼ੀ ਲੈਵਲ ਤੇ ਕਰਾ ਰਹੀ ਹਾਂ, ਅੱਗੇ ਅੱਗੇ ਜਦੋਂ ਆਪਾਂ ਕਰਾਂਗੇ ਉਦੋਂ ਪਤਾ ਲੱਗੂਗਾ। ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਸੰਬੰਧਕ, ਸੰਬੰਧਕ। ਠੀਕ ਹੈ। ਇੱਥੇ ਪਹਿਲੀ ਤੁਹਾਨੂੰ ਮੈਂ ਇੱਕ ਤੁਹਾਨੂੰ ਕੱਲ ਵੀ ਦੱਸਿਆ ਸੀ, ਪਰਸੋਂ, ਕੁਐਸਚਨ ਦੇ ਵਿੱਚ ਹੀ ਆਨਸਰ ਪਿਆ ਹੁੰਦਾ। ਠੀਕ ਹੈ। ਜਦੋਂ ਇਹਨੇ ਇਹ ਪੁੱਛ ਲਿਆ ਸੰਬੰਧ ਸਪਸ਼ਟ ਕਰਦਾ, ਸੰਬੰਧਕ ਹੋਊਗਾ ਉਹ। ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਕਿਹੜੇ ਸੰਬੰਧਕ ਹਨ? ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਕਿਹੜੇ ਸੰਬੰਧਕ ਹਨ? ਹੁਣ ਜਿਹੜੇ ਸੰਬੰਧਕ ਸੰਬੰਧ ਸਪਸ਼ਟ ਕਰਦੇ ਨੇ ਉਹ ਸ਼ਬਦ ਕਿਹੜੇ ਕਿਹੜੇ ਨੇ? ਦਾ, ਦੇ, ਦੇ, ਨੇ, ਕੋਲ, ਨੂੰ ਜਾਂ ਉਪਰੋਕਤ ਸਾਰੇ। ਗੁੱਡ ਈਵਨਿੰਗ ਬਾਈ ਡਿੰਪਲ ਸ਼ਰਮਾ, ਕਰੋ ਬਈ ਆਨਸਰ ਇਹਦਾ। ਕੁਐਸਚਨ ਨੰਬਰ ਸੱਤ ਤੇ ਪਹੁੰਚ ਚੁੱਕੇ ਆਪਾਂ, ਸੱਤ ਤੇ ਕਰ ਦੋ ਬਈ ਆਨਸਰ। ਵੈਰੀ ਗੁੱਡ। ਸੱਤ ਵਾਲਾ ਬੀ ਵਾਲੇ ਕਿਹੜੇ ਆ ਗਏ ਬਈ? ਬੀ ਵਾਲੇ, ਸੀ ਵਾਲੇ। ਸੋ ਇਹਦਾ ਰਾਈਟ ਆਨਸਰ ਕਿਹੜਾ ਹੋਊਗਾ ਤੁਹਾਡਾ? ਡੀ। ਡੀ ਹੋਊਗਾ, ਸਾਰੀ ਆ ਗਏ ਇਹ। ਠੀਕ ਹੈ, ਸਾਰੀ ਹੋ ਜਾਣਗੇ ਇਹ। ਰਾਮ ਨੇ ਸੀਤਾ ਨੂੰ ਮਾਰਿਆ, ਤੁਹਾਨੂੰ ਇੱਕ ਐਗਜ਼ਾਮਪਲ ਵੀ ਦਿੱਤੀ ਹੋਈ ਹੈ ਇੱਥੇ। ਠੀਕ ਹੈ, ਰਾਮ ਨੇ ਸੀਤਾ ਨੂੰ ਮਾਰਿਆ। Very good. Next question ਦੇਖੋ, ਇਹ ਹੈ ਬਈ ਤੁਹਾਡੇ ਕੋਰਸ। ਹੁਣ ਜਿਹੜੇ ਬੱਚੇ ਕਈ ਦਿਨਾਂ ਤੋਂ ਪੁੱਛ ਰਹੇ ਸੀ ਕਮੈਂਟ ਕਰਕੇ, ਹੈ ਨਾ, ਵੀ ਮੈਡਮ ਫੀਸ ਕਿੰਨੀ ਹੈ, ਸੋ ਇਹ ਤੁਹਾਡੇ ਵਾਸਤੇ ਤੁਹਾਡਾ Paper one ਹੈ, ਚਾਹੇ ਤੁਸੀਂ ਈਟੀਟੀ ਵਾਲੇ ਹੋ, ਡਿਟੇਲ ਦੇ ਵਿੱਚ ਦੇਖ ਸਕਦੇ ਹੋ ਇਸ ਨੂੰ, ਚਾਹੇ ਈਟੀਟੀ ਵਾਲੇ ਹੋ ਰਾਜੀ, ਚਾਹੇ ਤੁਸੀਂ ਬੀਐਡ ਵਾਲੇ ਹੋ। ਠੀਕ ਹੈ। ਇਹ ਤੁਹਾਡੇ ਦੋਨੇ ਜਿਹੜੇ ਕੋਰਸ ਨੇ ਉਹ ਪ੍ਰੋਪਰ ਢੰਗ ਦੇ ਨਾਲ ਤਿਆਰ ਹੋ ਚੁੱਕੇ ਨੇ। ਠੀਕ ਹੈ, ਦੇਖ ਸਕਦੇ ਹੋ ਤੁਸੀਂ। ਈਟੀਟੀ ਵਾਲਿਆਂ ਦੀ ਸਿਰਫ ਪੱਚੀ ਸੌ ਰੁਪਏ ਫੀਸ ਹੈ, ਸਿਰਫ ਪੱਚੀ ਸੌ। ਸਾਰੇ ਪੰਜਾਬ ਦੇ ਵਿੱਚ ਬਹੁਤ ਘੱਟ ਫੀਸ ਦੇ ਉੱਪਰ ਅਸੀਂ ਤਿਆਰੀ ਕਰਵਾ ਰਹੇ ਹਾਂ। ਤੁਸੀਂ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ ਕਿ ਜਿਹੜੇ ਕਈ ਬੱਚੇ ਅਜਿਹੇ ਵੀ ਨੇ, ਅੱਧ ਤੋਂ ਜ਼ਿਆਦਾ, ਜਿਨ੍ਹਾਂ ਨੇ ਫ੍ਰੀ ਦੇ ਵਿੱਚ ਵੀ ਪੀਐਸ ਟੈਟ ਕਲੀਅਰ ਕੀਤਾ। ਪਰ ਜੇਕਰ ਤੁਸੀਂ ਡਿਟੇਲ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ ਬਹੁਤ ਹੀ ਘੱਟ ਪੈਸੇ ਪੇ ਕਰਕੇ, ਤਾਂ ਤੁਸੀਂ ਇਹ ਕੋਰਸ ਖਰੀਦ ਸਕਦੇ ਹੋ। ਪੱਚੀ ਸੌ ਦੇ ਵਿੱਚ ਸਿਰਫ ਤੁਹਾਨੂੰ ਈਟੀਟੀ ਦਾ ਮਿਲ ਰਿਹਾ ਤੇ ਤਿੰਨ ਹਜ਼ਾਰ ਦੇ ਵਿੱਚ ਬੀਐਡ ਦਾ ਮਿਲ ਰਿਹਾ। ਠੀਕ ਹੈ ਵੀ। ਇੱਕ ਵਾਰੀ ਤੁਸੀਂ ਪਲੇ ਸਟੋਰ ਦੇ ਵਿੱਚ ਜਾ ਕੇ M S W study ਵਾਲਾ ਜਿਹੜਾ ਐਪ ਆ, ਤੁਸੀਂ ਉਸਨੂੰ ਡਾਊਨਲੋਡ ਕਰ ਸਕਦੇ ਹੋ। ਉਹਦੇ ਉੱਪਰ ਜਾ ਕੇ ਤੁਹਾਨੂੰ ਫ੍ਰੀ ਡੈਮੋ ਕਲਾਸਾਂ ਪਈਆਂ ਨੇ, ਫ੍ਰੀ ਡੈਮੋ ਕਲਾਸਾਂ, ਜਿਹਦੇ ਵਾਸਤੇ ਤੁਹਾਨੂੰ ਕੋਈ ਪੈਸਾ ਨਹੀਂ ਪੇ ਕਰਨਾ ਪਊਗਾ। ਅੱਧੇ ਬੱਚਿਆਂ ਨੂੰ ਹੁੰਦਾ ਵੀ ਜਦੋਂ ਅਸੀਂ ਐਪ ਡਾਊਨਲੋਡ ਕਰਾਂਗੇ ਉਹਦੇ ਪੈਸੇ ਲੱਗਣਗੇ। ਠੀਕ ਹੈ, ਉਹ ਬਿਲਕੁਲ ਫ੍ਰੀ ਹੈ। ਡੈਮੋ ਕਲਾਸਾਂ ਤੁਸੀਂ ਜੁਆਇਨ ਕਰਕੇ ਉਹਦਾ ਨਿਚੋੜ ਕੱਢ ਸਕਦੇ ਹੋ ਵੀ ਇਹਦੇ ਵਿੱਚ ਕੀ ਕੁਝ ਹੋਊਗਾ। ਠੀਕ ਹੈ ਵੀ। ਸੋ ਤੁਸੀਂ ਉਹ ਜਿਹੜੇ ਬੱਚੇ ਲੈਣ ਦੇ ਚਾਹਵਾਨ ਨੇ ਲੈ ਸਕਦੇ ਹੋ। ਠੀਕ ਹੈ ਵੀ। ਹਾਂ, ਲਿਮਟਿਡ ਸਮੇਂ ਲਈ ਇਹ, ਇਸ ਤੋਂ ਬਾਅਦ ਇਹਦੀ ਫੀਸ ਹੈ ਜਿਹੜੀ ਹੋਰ ਵੱਧ ਜੂਗੀ। ਠੀਕ ਹੈ। ਹਾਂ, ਨੈਕਸਟ ਕੁਐਸਚਨ ਦੇਖੋ, ਇਹਦੇ ਵਿੱਚ ਨਾ ਸੀਡੀਪੀ ਜਿਹੜੀ ਸਰ ਦੇ ਦੁਆਰਾ ਵੀ ਕਰਵਾਈ ਗਈ ਹੈ, ਇੱਕ ਪਟਿਆਲੇ ਤੋਂ ਮੈਡਮ ਸੀ ਰਾਜਪੁਰੇ ਤੋਂ, ਉਹਨਾਂ ਦੁਆਰਾ ਵੀ ਕਰਵਾਈ ਗਈ ਹੈ, ਪੰਜਾਬੀ ਮੇਰੇ ਦੁਆਰਾ ਕਰਵਾਈ ਗਈ ਹੈ। ਚਾਰ ਪੰਜ ਜਿਹੜੇ ਟੀਚਰ ਨੇ ਉਹਨਾਂ ਦੁਆਰਾ ਇਹ ਕੋਰਸ ਤਿਆਰ ਕੀਤਾ ਹੋਇਆ। ਸੋ ਜਿਹੜੇ ਪਿਛਲੇ ਬੱਚੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ। ਠੀਕ ਹੈ ਵੀ। ਇਨਫੋ ਚੰਗੀ ਲੱਗੀ ਤਾਂ ਤੁਸੀਂ ਜਾ ਕੇ ਪਲੇ ਸਟੋਰ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਨੈਕਸਟ ਕੁਐਸਚਨ ਦੇਖੋ। ਹਾਂ, ਇੱਕ ਹੋਰ ਦੱਸਦਾ, ਇਹ ਆਪਣੇ ਐਪ ਦਾ ਲੋਗੋ ਹੈਗਾ, ਠੀਕ ਹੈ। ਹਾਂ, ਪਲੇ ਸਟੋਰ ਦੇ ਵਿੱਚੋਂ ਸੋਸ਼ਲ ਸਟੱਡੀ ਦੀ ਜਿਹੜੇ ਤੁਹਾਨੂੰ ਇਹ ਇਹ ਸੋਸ਼ਲ ਸਟੱਡੀ ਹੋ ਗਈ, ਪੰਜਾਬੀ ਪੈਡਾਗੋਜੀ ਹੋ ਗਈ, ਇਹ ਤੁਹਾਨੂੰ ਸਾਰੀ ਵੀਡੀਓ ਮਿਲ ਜਾਣਗੀ, ਠੀਕ ਹੈ। ਨੈਕਸਟ ਕੁਐਸਚਨ ਦੇਖੋ। ਹਾਂ, ਤੇ ਜੇਕਰ ਜ਼ਿਆਦਾ ਇਨਫੋ ਲੈਣਾ ਚਾਹੁੰਦੇ, ਇਸ ਨੰਬਰ ਦੇ ਉੱਪਰ ਤੁਸੀਂ WhatsApp message ਜਾਂ ਕਾਲ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਜਿਹੜੇ ਸ਼ਬਦ ਕਹਿੰਦੇ ਦੋ ਵਾਕਾਂਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਜੋੜਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਇੱਕ ਪਤਾ ਕੀ ਹੁੰਦਾ ਰਾਜੀ, ਆਪਾਂ ਕਿਸੇ ਦੀ ਇੱਥੇ ਬੁਰਾਈ ਨਹੀਂ ਕਰਨੀ। ਅੱਧਿਆਂ ਨੂੰ ਇਹ ਹੁੰਦਾ ਕਿ ਅਸੀਂ ਸਿਰਫ ਕੋਰਸ ਹੀ ਵੇਚਣਾ, ਹਨਾ। ਉਹ ਪਹਿਲਾਂ ਥੋੜੀ ਜਿਹੀ ਜਿਵੇਂ ਆਪਾਂ ਮੱਛੀਆਂ ਨੂੰ ਨੀ ਚਾਰਾ ਪਾਉਂਦੇ ਹੁੰਦੇ, ਬੱਚਿਆਂ ਨੂੰ ਆਪਣੇ ਵੱਲ ਖਿੱਚ ਲੈਂਦੇ ਨੇ। ਪਰ ਸਾਨੂੰ ਘੱਟੋ ਘੱਟ ਅੱਠ ਨੌਂ ਸਾਲ ਹੋ ਗਏ YouTube ਤੇ ਕੰਮ ਕਰਦਿਆਂ ਨੂੰ, ਅੱਜ ਤੱਕ ਅਸੀਂ ਕਿਸੇ ਬੱਚੇ ਨੂੰ ਫੋਰਸ ਨਹੀਂ ਕੀਤਾ ਵੀ ਤੁਸੀਂ ਕੋਰਸ ਲੈ ਕੇ ਹੀ ਸਾਡੇ ਕੋਲੇ ਪੜ੍ਹਨਾ, ਹਨਾ। ਜੇਕਰ ਨਹੀਂ ਕਰ ਸਕਦਾ ਕੋਈ, ਬਹੁਤ ਸਾਰੇ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਦਾ ਅਸੀਂ ਫ੍ਰੀ ਦੇ ਵਿੱਚ ਵੀ ਕੋਰਸ ਜਿਹੜਾ ਜਿਨ੍ਹਾਂ ਨੂੰ ਜੁਆਇਨ ਕਰਵਾਇਆ, ਜਿਹੜੇ ਕੋਈ ਲੋੜਵੰਦ ਹੁੰਦਾ ਗਾ। ਪਰ ਇਹਦਾ ਮਤਲਬ ਇਹ ਹੁੰਦਾ ਗਾ ਕਿ ਅੱਧੇ ਬੱਚੇ ਜਿਹੜੇ ਕਹਿੰਦੇ ਨੇ ਅਸੀਂ ਇੱਕ ਨੰਬਰ ਤੋਂ ਰਹਿ ਗਏ, ਦੋ ਨੰਬਰ ਤੋਂ ਰਹਿ ਗਏ, ਉਹਨਾਂ ਦੀ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ, ਠੀਕ ਹੈ। ਸੋ ਜੇਕਰ ਤੁਸੀਂ ਕੋਰਸ ਲੈ ਸਕਦੇ ਹੋ ਤਾਂ ਉਹਦੇ ਵਿੱਚ ਜਾ ਕੇ ਤੁਸੀਂ ਜ਼ਿਆਦਾ ਡਿਟੇਲ ਦੇ ਵਿੱਚ ਕੰਮ ਕਰ ਸਕਦੇ ਹੋ, ਠੀਕ ਹੈ ਵੀ। ਸੋ ਨੈਕਸਟ ਕੁਐਸਚਨ ਆ ਗਿਆ ਆਪਾਂ। ਜਿਹੜਾ ਸ਼ਬਦ ਕਹਿੰਦੇ ਦੋ ਵਾਕਾਂਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਜੋੜਦਾ, ਉਸ ਨੂੰ ਕੀ ਕਿਹਾ ਜਾਂਦਾ ਗਾ? ਸੰਬੰਧਕ ਹੋਊਗਾ ਤੁਹਾਡਾ, ਯੋਜਕ ਹੋਊਗਾ, ਵਾਕ ਹੋਊਗਾ ਜਾਂ ਕਰਮ ਹੋਊਗਾ? ਕਰੋ ਬਈ ਆਨਸਰ ਅੱਠ ਨੰਬਰ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਯੋਜਕ, ਠੀਕ ਹੈ ਬਈ, ਯੋਜਕ। ਹਾਂ, ਇੱਕ ਹੁੰਦਾ ਸੰਬੰਧਕ, ਇੱਕ ਹੁੰਦਾ ਯੋਜਕ, ਠੀਕ ਹੈ। ਹਾਂ, ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਹਾਂ, ਇਹ ਯੋਜਕ ਦਾ ਕੀ ਕੰਮ ਆ? ਕਹਿੰਦੇ ਜਿਹੜਾ ਸ਼ਬਦ ਦੋ ਵਾਕਾਂਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਜੋੜਦਾ ਗਾ, ਇਹ ਵਾਕਾਂ ਦੇ ਵਿੱਚ ਕੰਮ ਕਰਦਾ, ਠੀਕ ਹੈ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਸ਼ਬਦ ਯੋਜਕ ਹਨ? ਕਿਹੜੇ ਸ਼ਬਦ ਨੇ ਜਿਹੜੇ ਯੋਜਕ ਦਾ ਕੰਮ ਕਰਦੇ ਨੇ? ਯੋਜਕ ਜਿਹੜੇ ਦੋ ਵਾਕਾਂਸ਼ ਆ, ਆਹ ਵਾਕਾਂ ਉਪਵਾਕਾਂ ਨੂੰ ਜੋੜਦੇ, ਉਹਦੀ ਗੱਲ ਕਰ ਰਹੇ ਆਪਾਂ। ਕਹਿੰਦੇ ਕਿਉਂਕਿ, ਨਾਲੇ, ਭਾਵੇਂ ਜਾਂ, ਇਹ ਚਾਰੇ ਆਪਸ਼ਨਾਂ ਦੇ ਵਿੱਚ ਕਰੋ ਵੀ ਆਨਸਰ, ਕਰ ਦੋ ਬਈ ਆਨਸਰ। ਆਪਾਂ ਵੀਹ ਤੇ ਖੜੇ ਆ, ਹਨਾ। ਤੁਸੀਂ ਕਲਾਸ ਸ਼ੇਅਰ ਨਹੀਂ ਕਰਦੇ, ਨਾ ਕਲਾਸ ਸ਼ੇਅਰ ਕਰਦੇ ਹੋ, ਨਾ ਲਾਈਕ ਕਰਦੇ ਹੋ। ਜਿੰਨੇ ਕੁ ਹੈਗੇ ਉੱਥੇ ਹੀ ਖੜੇ ਰਹਿੰਦੇ ਆਪਾਂ, ਹਨਾ। ਬਾਈ ਜਣੇ ਕਲਾਸ ਦੇਖ ਰਹੇ ਆਪਾਂ, ਪਰ ਲਾਈਕ ਕਰਨ ਵਾਲੇ ਸਿਰਫ ਬਾਰਾਂ ਜਣੇ ਨੇ, ਅੱਧ ਨੇ ਕੀਤਾ, ਹਨਾ। ਅੱਧੇ ਨੂੰ ਇਹ ਹੁੰਦਾ ਵੀ ਜਿੰਨਾ ਮਰਜ਼ੀ ਮੱਥਾ ਮਾਰੀ ਜਾਓ, ਜਿੰਨਾ ਮਰਜ਼ੀ ਡਿਟੇਲ ਦੇ ਵਿੱਚ ਕਰਵਾਈ ਜਾਓ, ਅਸੀਂ ਇੱਕ ਟੱਚ ਕਰਕੇ ਹੀ ਦੇਣਾ, ਹਨਾ, ਚਾਹੇ ਟੀਚਰ ਦਾ ਸਿਰ ਦੁਖਣ ਲੱਗ ਜੇ। ਚਲੋ ਮਰਜ਼ੀ ਹੈ ਤੁਹਾਡੀ। ਇਹਦਾ ਰਾਈਟ ਆਨਸਰ ਹੋਊਗਾ ਬਾਈ ਡੀ, ਉਪਰੋਕਤ ਏ ਅਤੇ ਬੀ, ਠੀਕ ਹੈ। ਉਪਰੋਕਤ ਏ ਅਤੇ ਬੀ, ਜਦੋਂ ਕਿ ਦੋ ਗੱਲਾਂ ਨੂੰ ਜੋੜਨ ਵਾਸਤੇ ਕਿਉਂਕਿ ਆ ਜੇ, ਨਾਲੇ ਆ ਜੇ, ਭਾਵੇਂ ਆ ਜੇ, ਜਾਂ ਕੇ ਅਤੇ ਤੀ, ਠੀਕ ਹੈ ਵੀ। ਅਤੇ ਇਹਦਾ ਮਤਲਬ ਕੀ ਹੁੰਦਾ ਤੁਹਾਡਾ? ਯੋਜਕ ਹੁੰਦੇ ਨੇ ਇਹ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ।
ਜਿਹੜਾ ਸ਼ਬਦ ਕਿਸੇ ਨਾਮ ਦੀ ਥਾਂ ਤੇ ਵਰਤਿਆ ਜਾਵੇ, ਉਸ ਨੂੰ ਕੀ ਆਖਦੇ ਹਨ? ਉਹ ਸ਼ਬਦ ਜਿਹੜਾ ਕਿਸੇ ਨਾਮ ਦੀ ਥਾਂ ਤੇ ਵਰਤਿਆ ਜਾਵੇ। ਹੁਣ ਨਾਮ ਆ ਗਿਆ, ਨਾਮ ਨਾ ਲੈ ਕੇ ਜਦੋਂ ਆਪਾਂ ਕਿਸੇ ਬੰਦੇ ਨੂੰ ਕਿਸੇ ਹੋਰ ਗੱਲ ਦੇ ਨਾਲ ਬੁਲਾਉਂਦੇ ਆ, ਹਨਾ, ਹੋਰ ਸ਼ਬਦ ਯੂਜ਼ ਕਰਦੇ ਆ, ਉਹ ਕੀ ਹੋਊਗਾ ਤੁਹਾਡਾ? ਨਾਮ, ਪੜਨਾਮ, ਕਿਰਿਆ, ਸੰਬੰਧਕ। ਕਰੋ ਬਈ ਆਨਸਰ, ਕਰ ਦੋ ਰਾਜੇ ਆਨਸਰ। ਕੀ ਹੋਊਗਾ ਇਹਦਾ ਆਨਸਰ ਬਈ? ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਪੜਨਾਮ, ਠੀਕ ਹੈ, ਪੜਨਾਮ। ਜਿਹੜਾ ਸ਼ਬਦ ਕਹਿੰਦੇ ਕਿਸੇ ਨਾਮ ਦੀ ਥਾਂ ਤੇ ਵਰਤਿਆ ਜਾਵੇ, ਉਹਨੂੰ ਕੀ ਕਹਿੰਦੇ ਨੇ? ਪੜਨਾਮ ਕਿਹਾ ਜਾਂਦਾ ਹੈ, ਠੀਕ ਹੈ ਬਈ। ਸੋ ਜਲਦੀ ਜਲਦੀ ਕਰੀਏ ਬਈ ਆਪਾਂ। ਮੈਂ, ਤੂੰ, ਉਹ ਸ਼ਬਦ ਕੀ ਹਨ? ਮੈਂ, ਤੂੰ ਅਤੇ ਉਹ ਸ਼ਬਦ ਕੀ ਹਨ? ਨਾਮ, ਵਿਸ਼ੇਸ਼ਣ, ਕਰਮ ਜਾਂ ਪੜਨਾਮ। ਮੈਂ, ਤੂੰ ਅਤੇ ਉਹ, ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਪੜਨਾਮ ਨੇ ਇਹ। ਹੁਣ ਆ ਗਈ ਨਾ ਉਹੀ ਗੱਲ। ਹੁਣ ਜਿਵੇਂ ਇੱਥੇ ਮੈਂ ਕਿਸੇ ਨੂੰ ਨਾਮ ਨਾ ਬੁਲਾਵਾਂ, ਐ ਕਹਦਾ ਉਹ, ਉਹ ਮੈਨੂੰ ਐ ਕਹਿ ਰਿਹਾ ਸੀ, ਹਨਾ। ਵੀ ਮੰਨ ਲਓ ਮੈਂ ਕਿਸੇ ਦੀ ਗੱਲ ਕਰ ਰਹੀ ਹਾਂ ਤੇ ਕਿਸੇ ਸਟੂਡੈਂਟ ਨੂੰ ਆਪਾਂ ਲੈ ਲੈਂਦੇ ਹਾਂ, ਜਿਵੇਂ ਹਰਲੀਨ ਨੂੰ ਲੈ ਲੈਂਦੇ ਹਾਂ, ਹਰਲੀਨ ਕੌਰ, ਹਨਾ। ਵੀ ਹਰਲੀਨ ਕੌਰ ਮੈਨੂੰ ਪੁੱਛ ਰਹੀ ਸੀ, ਮੈਡਮ ਪੰਜਾਬੀ ਦੀ ਕਲਾਸ ਕਦੋਂ ਲੱਗੂਗੀ? ਹੁਣ ਜਿਵੇਂ ਕਰ ਮੈਂ ਤੁਹਾਡਾ ਨਾਮ ਨਾ ਲਵਾਂ, ਮੈਂ ਇਹ ਕਹਦਾ ਵੀ ਉਹ ਲੜਕੀ ਮੈਨੂੰ ਇਹ ਪੁੱਛ ਰਹੀ ਸੀ ਵੀ ਕਲਾਸ ਕਦੋਂ ਲੱਗੂ ਪੰਜਾਬੀ ਵਾਲੀ ਨਾ। ਇੱਥੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਗੱਲ ਕਰ ਰਹੀ ਹਾਂ, ਨਾਮ ਛੱਡ ਕੇ ਆਪਾਂ ਸਿਰਫ ਵੈਸੇ ਬੋਲਣਾ, ਹਨਾ। ਸੋ ਉਸ ਚੀਜ਼ ਨੂੰ ਵੀ ਨਾਮ ਦੀ ਥਾਂ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਉਹਨੂੰ ਕੀ ਕਹਿੰਦੇ ਨੇ? ਪੜਨਾਮ, ਠੀਕ ਹੈ ਵੀ। ਨੈਕਸਟ ਕੁਐਸਚਨ ਦੇਖੋ, ਗੋਰਾ, ਕਾਲਾ, ਮੋਟਾ ਅਤੇ ਸਾਊ। ਗੋਰਾ, ਕਾਲਾ, ਮੋਟਾ ਅਤੇ ਸਾਊ, ਇਹ ਸ਼ਬਦ ਕੀ ਹਨ? ਨਾਮ, ਪੜਨਾਮ, ਵਿਸ਼ੇਸ਼ਣ ਜਾਂ ਕਿਰਿਆ ਵਿਸ਼ੇਸ਼ਣ। ਕਰੋ ਬਈ ਆਨਸਰ, ਕਰ ਦੋ ਬਈ ਆਨਸਰ। ਵੈਰੀ ਗੁੱਡ ਬਈ ਜਿਹੜੇ ਆਨਸਰ ਕਰ ਰਹੇ ਹੋ, ਕਰ ਦੋ ਬਈ ਆਨਸਰ। ਇੱਥੇ ਪੰਜਾਬੀ ਐਮਏ ਵਾਲੇ ਹੈਗੇ ਨੀ ਕੋਈ? ਬੀਐਡ ਤੋਂ ਬਾਅਦ ਪੰਜਾਬੀ ਐਮਏ ਵਾਲੇ, ਜਿਨ੍ਹਾਂ ਨੇ ਬੀਐਡ ਤੋਂ ਪਹਿਲਾਂ ਐਮਏ ਕੀਤੀ ਹੋਵੇ ਜਾਂ ਬੀਐਡ ਤੋਂ ਬਾਅਦ ਕੀਤੀ ਹੋਵੇ, ਐਮਏ ਵਾਲੇ ਹੋਣਗੇ ਇੱਥੇ ਸਟੂਡੈਂਟ। ਹਾਂ ਚਲੋ, ਐਮਏ ਦੇ ਵਿੱਚ ਤਾਂ ਆਪਾਂ ਨੂੰ ਵਧੀਆ ਕਰਵਾਇਆ ਜਾਂਦਾ ਹੈ ਨਾ, ਪੰਜਾਬੀ ਦਾ ਆਪਾਂ ਨੂੰ ਜ਼ਿਆਦਾ ਗਿਆਨ ਆ ਜਾਂਦਾ ਕੁਛ, ਹੈ ਨਾ। ਹਮ, ਪੰਜਾਬੀ ਐਮਏ ਵਾਲੀ, ਐਮਏ ਪੰਜਾਬੀ ਦੀ ਗੱਲ ਕਰ ਰਹੀ ਹਾਂ ਮੈਂ, ਹੋਣਗੇ ਸਟੂਡੈਂਟ ਨਾ ਵਿੱਚ। ਹੋਰ ਵੀ ਕੀਤੀ ਹੁੰਦੀ ਹੈ ਕਿਸੇ ਨੇ, ਜਿਵੇਂ ਐਸਐਸਟੀ ਕੰਬੀਨੇਸ਼ਨ ਹੁੰਦਾ, ਐਸਐਸਟੀ ਪੰਜਾਬੀ, ਹੈ ਨਾ, ਐਸਐਸਟੀ ਦੀ ਨਾ ਕੀਤੀ ਹੋਵੇ, ਪੰਜਾਬੀ ਦੀ ਕੀਤੀ ਹੋਵੇ। ਹਾਂ ਚਲੋ, ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਵਿਸ਼ੇਸ਼ਣ। ਮੇਰੀ ਵੀ ਪੰਜਾਬੀ ਐਮਏ ਹੈ, ਠੀਕ ਹੈ, ਮੈਂ ਤਾਂ ਪੁੱਛ ਰਹੀ ਸੀ ਵੀ ਕਿੰਨੇ ਕੁ ਐਮਏ ਵਾਲੇ ਸਟੂਡੈਂਟ ਹੋ, ਠੀਕ ਹੈ ਵੀ। ਹਮ ਨੈਕਸਟ ਕੁਐਸਚਨ ਦੇਖੋ, ਜਿਹੜਾ ਸ਼ਬਦ ਕਹਿੰਦੇ ਕਿਸੇ ਨਾਮ ਜਾਂ ਪੜਨਾਮ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਪ੍ਰਗਟ ਕਰੇ, ਉਹ ਸ਼ਬਦ ਜਿਹੜਾ ਕਿਸੇ ਨਾਮ ਜਾਂ ਪੜਨਾਮ ਨਾਲ ਆ ਕੇ ਉਹਦੀ ਵਿਸ਼ੇਸ਼ਤਾ ਦੱਸੇ, ਠੀਕ ਹੈ। ਵੀ ਮੰਨ ਲਓ ਇੱਕ ਸਟੂਡੈਂਟ ਦਾ ਮੈਂ ਨਾਮ ਲੈ ਰਹੀ ਹਾਂ ਕਿਸੇ ਦਾ, ਉਹਦੀ ਵਿਸ਼ੇਸ਼ਤਾ ਦੱਸੇ ਆ ਕੇ ਉਹ, ਹਨਾ, ਉਹਨੂੰ ਕੀ ਕਹਿੰਦੇ ਨੇ? ਕਿਰਿਆ ਵਿਸ਼ੇਸ਼ਣ, ਵਿਸ਼ੇਸ਼ਣ, ਵਿਸਮਿਕ ਜਾਂ ਉਪਰੋਕਤ ਸਾਰੇ। ਕਰੋ ਬਈ ਆਨਸਰ।
ਕਰ ਦੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਵਿਸ਼ੇਸ਼ਣ। ਜਿਹੜਾ ਸ਼ਬਦ ਵਿਸ਼ੇਸ਼ਤਾ ਦੱਸਦਾ ਉਸ ਨੂੰ ਕੀ ਕਹਿੰਦੇ ਨੇ? ਵਿਸ਼ੇਸ਼ਣ ਦੱਸਦੇ ਨੇ। ਇਸੇ ਤਰ੍ਹਾਂ ਜਿਹੜਾ ਪਿਛਲਾ ਕੁਐਸਚਨ ਸੀਗਾ, ਅਹ ਪਿੱਛੇ ਨਹੀਂ ਆਪਾਂ ਨੇ ਕੀਤਾ ਸੀ ਨਾ, ਹਾਂ, ਇਹ ਵੀ ਵਿਸ਼ੇਸ਼ਣ ਦੇ ਵਿੱਚ ਹੀ ਸੀ, ਠੀਕ ਹੈ ਵੀ। ਹਾਂ, ਨੈਕਸਟ ਕੁਐਸਚਨ ਦੇਖੋ। ਖੁਸ਼ੀ, ਗਮੀ, ਹੈਰਾਨੀ। ਜਦੋਂ ਆਪਾਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ, ਮੰਨ ਲਓ ਤੁਹਾਡਾ ਪੀਐਸ ਟੈਟ ਸਾਰਿਆਂ ਦੀ ਕਲੀਅਰ ਹੋ ਜੇ, ਰੱਬ ਕਰੇ, ਮੈਂ ਤਾਂ ਇਹੀ ਉਮੀਦ, ਮੇਰੀ ਦਿਲੋਂ ਦੁਆ ਤੁਹਾਡੇ ਵਾਸਤੇ, ਸੱਚ ਕਹਿ ਰਹੀ ਹਾਂ, ਮੇਰੀ ਦਿਲੋਂ ਦੁਆ ਸਾਰਿਆਂ ਵਾਸਤੇ ਵੀ ਜਿੰਨੇ ਸਾਡੇ ਕੋਲ ਸਟੂਡੈਂਟ ਪੜ੍ਹ ਰਹੇ ਨੇ, ਸਾਡੇ ਕੋਲ ਨਹੀਂ, ਮੈਂ ਤਾਂ ਕਹਿੰਦੀ ਸਰਬੱਤ ਦੀ ਭਲਾ ਹੋਵੇ, ਪਰਮਾਤਮਾ ਹਰ ਇੱਕ ਦਾ ਭਲਾ ਕਰੇ। ਜਿੰਨੇ ਵੀ ਤੁਸੀਂ ਸਟੂਡੈਂਟ ਐਫਰਟ ਕਰ ਰਹੇ ਹੋ, ਹਰ ਇੱਕ ਦਾ ਪੇਪਰ ਕਲੀਅਰ ਹੋਵੇ। ਜਦੋਂ ਕੋਈ ਖੁਸ਼ੀ ਹੁੰਦੀ ਹੈ, ਗਮੀ ਹੁੰਦੀ ਹੈ, ਹੈਰਾਨੀ ਹੁੰਦੀ ਹੈ, ਭੈ ਹੁੰਦਾ, ਡਰ ਹੁੰਦਾ, ਪ੍ਰਸ਼ੰਸਾ ਹੁੰਦੀ ਆਦਿ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਜਿਹੜੇ ਸੁਭਾਵਿਕ ਹੀ ਮੂੰਹੋਂ ਬੋਲ ਨਿਕਲਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਖੁਸ਼ੀ ਹੈ ਹੁਣ ਆਪਾਂ ਨੂੰ, ਹਨਾ, ਜਦੋਂ ਜ਼ਿਆਦਾ ਖੁਸ਼ੀ ਹੁੰਦੀ ਫਿਰ ਆਪਾਂ ਕੀ ਕਹਿੰਦੇ ਵੀ ਰੱਬ ਤੇਰਾ ਭਲਾ ਕਰੇ, ਹਨਾ, ਜਾਂ ਤੂੰ ਮੰਗ ਮੈਂ ਤੈਨੂੰ ਉਹ ਤੇਰੇ ਵਾਸਤੇ ਉਹੀ ਕਰ ਦੂੰ। ਜਦੋਂ ਕੋਈ ਗਮੀ ਹੁੰਦੀ ਆ, ਉਹਦੇ ਵੀ ਆਪਣੇ ਮੂੰਹ 'ਚ ਇੱਕ ਸ਼ਬਦ ਨਿਕਲਦਾ ਵੀ ਹਾਏ ਮੇਰਾ ਪੇਪਰ ਨਹੀਂ ਕਲੀਅਰ ਹੋਇਆ, ਪਤਾ ਨਹੀਂ ਐ ਕਿਉਂ ਹੋ ਗਿਆ। ਹੈਰਾਨੀ ਹੁੰਦੀ ਹੈ ਜਦੋਂ ਇੱਕਦਮ ਹੋ ਜਾਂਦਾ, ਹਾਏ ਮੈਂ ਤਾਂ ਬਹੁਤ ਤਿਆਰੀ ਕੀਤੀ, ਵੀ ਮੈਂ ਤਿਆਰੀ ਵੀ ਨਹੀਂ ਕੀਤੀ ਫਿਰ ਵੀ ਹੋ ਗਿਆ। ਅੱਧੇ ਸਟੂਡੈਂਟ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੀ ਕਿਸਮਤ ਇਹੋ ਜਿਹੀ ਤੇਜ਼ ਹੁੰਦੀ, ਜਿਹੜੇ ਇੰਨਾ ਐਫਰਟ ਵੀ ਨਹੀਂ ਕਰਦੇ, ਤੀਰ ਤੁੱਕਾ ਹੀ ਲੱਗ ਜਾਂਦਾ, ਹਨਾ। ਸੋ ਜਿਹੜੇ ਇਹੋ ਜਿਹੇ ਭਾਵ ਹੁੰਦੇ ਨੇ, ਉਹਨਾਂ ਨੂੰ ਪ੍ਰਗਟ ਕਰਨ ਵਾਸਤੇ ਇੱਕ ਸ਼ਬਦ ਬਣਾਇਆ ਹੋਇਆ, ਉਹਨੂੰ ਕੀ ਬੋਲਦੇ ਨੇ? ਵਿਸਮਿਕ। ਠੀਕ ਹੈ ਵੀ, ਵਿਸਮਿਕ ਬੋਲਦੇ ਨੇ। ਖੁਸ਼ੀ, ਗਮੀ, ਹੈਰਾਨੀ, ਡਰ ਆਦਿ ਦੇ ਪ੍ਰਭਾਵ ਜਿਹੜੇ ਹੁੰਦੇ ਨੇ, ਆਪਣੇ ਭਾਵ ਹੁੰਦੇ ਨੇ, ਉਹਨਾਂ ਵਾਸਤੇ ਕੀ ਹੈ? ਵਿਸਮਿਕ ਬਣਿਆ। ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਹੇਠ ਲਿਖੇ ਚਿੰਨ੍ਹਾਂ ਦੇ ਵਿੱਚੋਂ ਕਹਿੰਦੇ ਕਿਹੜਾ ਚਿੰਨ੍ਹ ਵਿਸਮਿਕ ਦਾ ਗਾ? ਹੁਣ ਵਿਸਮਿਕ ਦਾ ਵੀ ਇੱਕ ਚਿੰਨ੍ਹ ਹੈ ਭਾਈ, ਦੱਸੋ। ਹੇਠ ਲਿਖੇ ਚਿੰਨ੍ਹਾਂ ਦੇ ਵਿੱਚੋਂ ਕਹਿੰਦੇ ਵਿਸਮਿਕ ਦਾ ਕਿਹੜਾ ਚਿੰਨ੍ਹ ਹੈ? ਇਹ ਚਿੰਨ੍ਹ ਉੱਥੇ ਵਰਤਿਆ ਜਾਂਦਾ ਹੈ, ਪਰ ਇਹਨੂੰ ਵਰਤਣ ਵਾਸਤੇ ਇੱਕ ਸਹੀ ਤਰਤੀਬ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਕਿੱਥੇ ਵਰਤਿਆ ਜਾਊਗਾ। ਪਤਾ ਸਾਰਿਆਂ ਨੂੰ ਹੁੰਦਾ ਹੈ ਵੀ ਕਿਹੜਾ ਗਾ ਇਹ, ਪਰ ਅੱਧੇ ਨੂੰ ਵਰਤਣਾ ਨਹੀਂ ਆਉਂਦਾ, ਹਨਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਹਾਂ ਸੀ। ਠੀਕ ਹੈ ਵੀ, ਵੈਰੀ ਗੁੱਡ ਜਿਹੜੇ ਸੀ ਕਰ ਰਹੇ ਹੋ। ਹੁਣ ਇਹਨੂੰ ਵੀ ਇੱਕ ਵਾਰੀ ਦੇਖ ਲਿਓ ਧਿਆਨ ਨਾਲ, ਜਦੋਂ ਵਿਸਮਿਕ ਕਰੋਗੇ ਨਾ, ਬਸ ਇਹੀ ਨਾ ਰੱਟਾ ਲਾ ਕੇ ਵਗ ਜਿਓ ਵੀ ਖੁਸ਼ੀ ਗਮੀ ਦੇ ਭਾਵ ਵਾਸਤੇ ਹੁੰਦਾ ਭਾਈ ਇਹ, ਇਹ ਤਾਂ ਨਿਸ਼ਾਨੀ ਹੈਗੀ। ਉੱਥੇ ਆਪਸ਼ਨਾਂ ਤੁਹਾਨੂੰ ਚਾਰ ਆਉਣਗੀਆਂ, ਉਹ ਆਪਾਂ ਅੱਗੇ ਕਰਾਂਗੇ, ਠੀਕ ਹੈ। ਆਪਸ਼ਨਾਂ ਚਾਰ ਆਉਣਗੀਆਂ ਜਿਹਦੇ ਵਿੱਚ ਤੁਹਾਨੂੰ ਵਿਸਮਿਕ ਚਿੰਨ੍ਹ ਲਾ ਕੇ ਪੁੱਛਿਆ ਜਾਊਗਾ ਵੀ ਦੱਸੋ ਭਾਈ ਕਿਹੜੀ ਲਾਈਨ ਸਹੀ ਹੈ ਵਿਸਮਿਕ ਉਹਦੇ ਚਿੰਨ੍ਹ ਦੇ ਹਿਸਾਬ ਨਾਲ, ਠੀਕ ਹੈ। ਸੋ ਉਸ ਚੀਜ਼ ਨੂੰ ਵੀ ਤੁਸੀਂ ਦੇਖਣਾ ਧਿਆਨ ਨਾਲ, ਠੀਕ ਹੈ। ਹੂੰ ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚ ਕਹਿੰਦੇ ਕਿਹੜੇ ਕਿਹੜੇ ਸ਼ਬਦ ਵਿਸਮਿਕ ਹਨ? ਹੁਣ ਉਹ ਸ਼ਬਦ ਕਿਹੜੇ ਨੇ ਜਿਹੜੇ ਵਿਸਮਿਕ ਨੇਗੇ? ਵਾਹ, ਆਹਾ, ਅਸ਼ਕੇ, ਸ਼ਾਬਾਸ਼, ਹਾਏ ਜਾਂ ਉਪਰੋਕਤ ਸਾਰੇ। ਕਰੋ ਵੀ ਆਨਸਰ।
ਕਹਿੰਦੇ ਮੈਮ ਕਲਾਸ ਜ਼ਿਆਦਾ ਤੇਜ਼ ਕਰ ਰੱਖੀ ਹੈ। ਆਪਾਂ ਪਹਿਲੀ ਆਲਰੇਡੀ ਲੇਟ ਹੋ ਗਏ ਰਾਜੇ, ਕੋਈ ਗੱਲ ਨਹੀਂ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ ਸਾਰੇ, ਠੀਕ ਹੈ। ਹਾਂ, ਜਦੋਂ ਆਪਾਂ ਕੋਈ ਕੋਈ ਜ਼ਿਆਦਾ ਵਧੀਆ ਕੰਮ ਕਰਦੇ ਨਾ, ਆਪਾਂ ਕਹਿੰਦੇ ਵਾਹ ਕਿੰਨਾ ਵਧੀਆ ਕੰਮ ਕੀਤਾ, ਹਨਾ। ਫਿਰ ਆਪਾਂ ਕਹਿੰਦੇ ਆਹਾ, ਅਸ਼ਕੇ, ਸ਼ਾਬਾਸ਼। ਜਦੋਂ ਕੋਈ ਗਮ ਦੇ ਭਾਵ ਹੋਣ ਫਿਰ ਆਪਾਂ ਕਹਿੰਦੇ ਹਾਏ, ਹਨਾ। ਸੋ ਇਹ ਜਿਹੜੇ ਸਾਰੇ ਨੇ ਕਾਹਦੇ ਵਿੱਚ ਆਉਣਗੇ ਤੁਹਾਡੇ? ਵਿਸਮਿਕ ਦੇ ਵਿੱਚ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਵਿਸਮਿਕ ਖੁਸ਼ੀ ਪ੍ਰਗਟ ਕਰਨ ਲਈ ਵਰਤਿਆ ਜਾਂਦਾ ਹੈ? ਉਹ ਕਿਹੜਾ ਵਿਸਮਿਕ ਹੈ ਜਿਹੜਾ ਖੁਸ਼ੀ ਵਾਸਤੇ ਵਰਤਿਆ ਜਾਵੇ? ਬੱਲੇ ਬੱਲੇ, ਹਾਏ, ਵਾਹ ਜਾਂ ਉਫ। ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਤੁਹਾਡੇ ਅੱਗੇ, ਚਾਰ ਚਾਰ ਦੇ ਵਿੱਚੋਂ ਕਰੋ ਬਈ ਆਨਸਰ। ਕਰ ਦੋ ਆਨਸਰ ਹੈ ਇਹ ਚਾਰ ਦੇ ਵਿੱਚੋਂ। ਸਤਾਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਇੱਕ, ਬੱਲੇ ਬੱਲੇ, ਠੀਕ ਹੈ ਬਈ। ਹਾਂ, ਸਟੂਡੈਂਟ ਸਾਰੇ ਉੱਡ ਗਏ ਨਾ। ਚਲੋ, ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣ ਦਾ ਜਾਂ ਕਰਨਾ ਪ੍ਰਗਟ ਹੋਵੇ। ਕਹਿਣ ਦਾ ਮਤਲਬ ਕੀ ਹੈ? ਉਹ ਸ਼ਬਦ ਜਿਹੜੇ ਜਿਹਤੋਂ ਆਪਣੇ ਕਿਸੇ ਕੰਮ ਦਾ ਹੋਣ ਦਾ ਪਤਾ ਲੱਗੇ ਜਾਂ ਕਰਨ ਬਾਰੇ ਪਤਾ ਲੱਗੇ ਵੀ ਇਹ ਕੰਮ ਆਪਾਂ ਨੇ ਉਦੋਂ ਕਰਨਾ, ਉਹ ਕੀ ਅਖਵਾਉਂਦਾ ਗਾ? ਕਰਮ ਅਖਵਾਉਂਦਾ, ਕਰਤਾ ਅਖਵਾਉਂਦਾ ਜਾਂ ਕਿਰਿਆ ਅਖਵਾਉਂਦਾ? ਕਰੋ ਬਈ, ਜਾਂ ਕਿਰਿਆ ਵਿਸ਼ੇਸ਼ਣ। ਕਰ ਦੋ ਬਈ ਆਨਸਰ ਜਲਦੀ ਜਲਦੀ, ਆਨਸਰ ਕਰ ਦੋ ਭਾਈ ਜਲਦੀ ਜਲਦੀ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ, ਜੇ ਸਟੂਡੈਂਟ ਹੀ ਭਾਗੇ ਹਨ, ਹੁਣ ਆਪਾਂ ਵੀ ਫਿਰ ਜਲਦੀ ਜਲਦੀ ਕਰੀਏ ਨਾ, ਅੱਧੇ ਨੂੰ ਇੰਟਰਸਟ ਹੀ ਨਹੀਂ ਹੁੰਦਾ ਪੜ੍ਹਨ ਦੇ ਵਿੱਚ। ਚਲੋ ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਕਿਰਿਆ। ਇੱਕ ਪੰਜਾਬੀ ਵਾਕ ਦੀ ਨਾ ਤਰਤੀਬ ਹੁੰਦੀ ਹੈ, ਕਰਤਾ, ਕਰਮ ਤੇ ਕਿਰਿਆ, ਠੀਕ ਹੈ। ਇਹ ਤਿੰਨ ਚੀਜ਼ਾਂ ਯਾਦ ਰੱਖਿਓ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਸ਼ਬਦ ਕਿਰਿਆ ਦੀ ਉਦਾਹਰਨ ਹਨ? ਉਹ ਕਿਹੜੇ ਸ਼ਬਦ ਜਿਹੜੇ ਕਿਰਿਆ ਦੀ ਉਦਾਹਰਨ ਨੇ? ਸੌਦਾ, ਪੜੋ, ਰੋਂਦਾ ਜਾਂ ਉਪਰੋਕਤ ਸਾਰੇ। ਕਰੋ ਬਈ ਆਨਸਰ। ਕੁਐਸਚਨ ਨੰਬਰ ਚਾਰ ਤੇ ਆ ਚੁੱਕ ਉੱਨੀ ਤੇ ਆ ਚੁੱਕੇ ਆਪਾਂ। ਚਾਰ ਆਪਸ਼ਨਾਂ ਦੇ ਵਿੱਚੋਂ ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ ਸਾਰੇ, ਠੀਕ ਹੈ। ਕਿਰਿਆ ਦੀ ਉਦਾਹਰਨ ਹੈ ਇਹ, ਸੌਂਦਾ ਵੀ, ਪੜੋ ਵੀ, ਰੋਂਦਾ ਵੀ, ਉਹ ਕਿਰਿਆ ਹੀ ਹੋ ਰਹੀ ਹੈ। ਜੋ ਸੌਂ ਰਿਹਾ ਉਹ ਕਿਰਿਆ ਕਰ ਰਿਹਾ, ਪੜ੍ਹ ਰਿਹਾ ਤਾਂ ਕਿਰਿਆ ਕਰ ਰਿਹਾ, ਰੋਂਦਾ ਤਾਂ ਵੀ ਕਿਰਿਆ ਹੋ ਰਹੀ ਹੈ। ਨੈਕਸਟ ਕੁਐਸਚਨ ਦੇਖੋ, ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ ਨੂੰ ਕੀ ਆਖਦੇ ਹਨ? ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਨੇ ਉਹਨੂੰ ਕੀ ਆਖਦੇ ਨੇ? ਕਿਰਿਆ ਵਿਸ਼ੇਸ਼ਣ ਆਖਦੇ ਨੇ, ਵਿਸਮਿ ਵਿਸ਼ੇਸ਼ਣ ਆਖਦੇ ਨੇ, ਵਿਸਮਿਕ ਜਾਂ ਉਪਰੋਕਤ ਸਾਰੇ। ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚ ਲਿਆਓ ਬਈ ਆਨਸਰ ਕੱਢ ਕੇ। ਮੇਰੇ ਲਵੇ ਤੁਹਾਡੇ ਕਮੈਂਟ ਨਹੀਂ ਸ਼ੋ ਹੋ ਰਹੇ।
ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਕਿਰਿਆ ਵਿਸ਼ੇਸ਼ਣ, ਠੀਕ ਹੈ ਬਈ। ਹੌਲੀ, ਤੇਜ਼, ਅੱਗੇ ਆਦਿ ਸ਼ਬਦ ਕਿਹੜੇ ਹਨ? ਹੌਲੀ, ਤੇਜ਼, ਅੱਗੇ ਆਦਿ ਸ਼ਬਦ ਕਿਹੜੇ ਹਨ? ਕਿਰਿਆ, ਸੰਬੰਧਕ ਹੈ, ਯੋਜਕ ਹੈ ਜਾਂ ਕਿਰਿਆ ਵਿਸ਼ੇਸ਼ਣ ਹੈ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਕਿਰਿਆ ਵਿਸ਼ੇਸ਼ਣ। ਹੌਲੀ, ਤੇਜ਼, ਅੱਗੇ ਆਦਿ ਸ਼ਬਦ ਕੀ ਨੇ? ਕਿਰਿਆ ਵਿਸ਼ੇਸ਼ਣ ਨੇ। ਕਿਰਿਆ ਵਿਸ਼ੇਸ਼ਣ ਕਿਉਂ ਨੇ? ਕਿਉਂਕਿ ਕਿਰਿਆ ਦੇ ਨਾਲ ਅੱਗੇ ਇੱਕ ਸ਼ਬਦ ਲੱਗ ਗਿਆ, ਠੀਕ ਹੈ। ਹੌਲੀ ਚੱਲੋ, ਤੇਜ਼ ਚੱਲੋ, ਅੱਗੇ ਚੱਲੋ, ਇਹ ਕੀ ਹੋ ਗਏ ਤੁਹਾਡੇ? ਕਿਰਿਆ ਦੇ ਨਾਲ ਇੱਕ ਸ਼ਬਦ ਹੋਰ ਲੱਗ ਗਿਆ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ। ਸੋ ਇਹ ਆਪਣੇ ਅੱਜ ਦੇ ਕੁਐਸਚਨ ਸੀ ਬਈ। ਸੋ ਪਹਿਲਾਂ ਆਪਾਂ ਵੀਹ ਬਾਈ ਸਟੂਡੈਂਟ ਸੀਗੇ, ਉਸ ਤੋਂ ਬਾਅਦ ਪਤਾ ਨਹੀਂ ਕੀ ਗੱਲ ਹੋ ਗਈ, ਪਤਾ ਨਹੀਂ ਅੱਧੇ ਨੂੰ ਕਲਾਸ ਨਹੀਂ ਪਸੰਦ ਆਉਂਦੀ ਤੇ ਜ਼ਿਆਦਾ ਬੋਲਣਾ ਨਹੀਂ ਚੰਗਾ ਲੱਗਦਾ। ਸੋ ਚਲੋ ਤੁਹਾਡੀ ਮਰਜ਼ੀ, ਪੜ੍ਹਨਾ ਨਾ ਪੜ੍ਹਨਾ, ਆਪਾਂ ਤਾਂ ਪੜ੍ਹਾਉਣੀ ਆ ਨਾ। ਐਂਡ ਤੇ ਆਉਂਦੇ ਤਾਂ ਸਾਰੇ ਸਟੂਡੈਂਟ ਵਗੀ ਜਾਂਦੇ ਨੇ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੇਕਰ ਤੁਸੀਂ ਕੋਰਸ ਲੈਣਾ ਚਾਹੁੰਦੇ ਹੋ ਈਟੀਟੀ ਵਾਲਾ, ਬੀਐਡ ਵਾਲਾ, ਤੁਸੀਂ ਪਲੇ ਸਟੋਰ ਦੇ ਵਿੱਚ ਜਾ ਕੇ ਐਪ ਨੂੰ ਡਾਊਨਲੋਡ ਕਰ ਸਕਦੇ ਹੋ। ਅਠਾਨਵੇਂ ਸੱਤ ਸਤਾਸੀ ਇੱਕੀ ਸੱਤ ਬਵੰਜਾ ਇਸ ਨੰਬਰ ਦੇ ਉੱਪਰ ਤੁਸੀਂ ਕਾਲ ਜਾਂ ਮੈਸੇਜ ਕਰਕੇ ਜਿਹੜੀ ਫੁੱਲ ਡਿਟੇਲ ਹੈ ਉਸ ਨੂੰ ਲੈ ਸਕਦੇ ਹੋ। ਇਹ ਐਪ ਦਾ ਲੋਗੋ ਆ, ਠੀਕ ਹੈ ਬਈ। ਹਾਂ, ਸੋ thank you ਬਈ। ਜੇਕਰ ਤੁਹਾਨੂੰ ਕੋਈ ਡਾਊਟ ਲੱਗਿਆ ਤਾਂ ਕਮੈਂਟ ਦੇ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਛੱਡਣਾ। ਤੇ ਉਸ ਤੋਂ ਇਲਾਵਾ ਕਹਿੰਦੇ ਮੈਮ ਕੋਈ ਅਕੈਡਮੀ ਜਾਂ ਸੈਂਟਰ ਹੈ ਜੇ ਸੀ ਟੈਟ ਤੇ ਪੀ ਟੈਟ ਲਈ ਸਟੱਡੀ ਕਰਨ ਲਈ? ਚਲੋ ਡਿਲੀਟ ਹੀ ਕਰਤਾ ਨਾ। ਅਕੈਡਮੀਆਂ ਲੱਭੋ ਬਈ ਤੁਸੀਂ। ਚਲੋ ਚਲੋ ਕੋਈ ਗੱਲ ਨਹੀਂ ਬਈ। ਕਲਾਸ ਚੰਗੀ ਲੱਗੀ ਤਾਂ ਲਾਈਕ ਕਰਨਾ, ਨਹੀਂ ਤੁਹਾਡੀ ਮਰਜ਼ੀ, ਠੀਕ ਹੈ ਵੀ। ਸੋ thank you. ਸ਼ਾਮ ਨੂੰ ਮਿਲਦੇ ਸਾਢੇ ਅੱਠ ਵਜੇ, ਤੁਹਾਡੀ ਸੀ ਟੈਟ ਦੀ ਕਲਾਸ ਦੀ ਸੀਡੀਪੀ ਦੀ ਕਲਾਸ ਹੋਊਗੀ, ਠੀਕ ਹੈ ਵੀ, ਸੀਡੀਪੀ ਦੀ। So thank you.